ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਇਤਿਹਾਸਿਕ ਘਟਨਾ ਦਾ ਜ਼ਿਕਰ ਗੁਰੂ ਮਹਾਰਾਜ ਦੀ ਜਨਮ ਸਾਖੀ ਵਿੱਚ ਵੀ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਵੀ ਬਹੁਤ ਵਹਿਮ ਅਤੇ ਭਰਮ ਸੀ। ਭਰਮਾਂ ਵਿੱਚ ਫਸੇ ਹੋਏ ਲੋਕਾਂ ਨੂੰ ਤਾਂਤਰਿਕ ਆਪਣਾ ਸ਼ਿਕਾਰ ਬਣਾ ਲੈਂਦੇ ਸਨ ਤੇ ਇਹ ਲੋਕਾਂ ਨਾਲ ਠੱਗੀ ਕਰਦੇ ਸਨ, ਕੁਕਰਮ ਕਰਦੇ ਸਨ, ਜਾਦੂ ਟੂਣੇ ਜੰਤਰ ਮੰਤਰ ਕਰਕੇ ਲੋਕਾਂ ਨੂੰ ਫਸਾ ਲੈਂਦੇ ਸਨ। ਇੱਕ ਦਿਨ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਸਜਿਆ ਹੋਇਆ ਸੀ। ਦਰਬਾਰ ਵਿੱਚ ਭਾਈ ਨੱਥਾ ਸਿੰਘ ਜੀ ਆਏ। ਉਹਨਾਂ ਨੇ ਆ ਕੇ ਮਹਾਰਾਜ ਨੂੰ ਨਮਸਕਾਰ ਕੀਤੀ, ਫਿਰ ਬੇਨਤੀ ਕੀਤੀ, ਸਤਿਗੁਰੂ ਜੀ, ਮੈਂ ਬਹੁਤ ਸ਼ਰਮਿੰਦਾ ਹਾਂ, ਮੈਂ ਬਹੁਤ ਦੁਖੀ ਹਾਂ। ਤਦ ਮਹਾਰਾਜ ਨੇ ਭਾਈ ਨੱਥਾ ਸਿੰਘ ਜੀ ਨੂੰ ਆਪਣੇ ਕੋਲ ਬੁਲਾਇਆ। ਆਓ ਭਾਈ ਨੱਥਾ ਸਿੰਘ ਜੀ, ਕੀ ਗੱਲ ਹੋ ਗਈ ਹੈ ਅੱਜ, ਦੱਸੋ। ਜੇ ਦੱਸੋਗੇ ਨਹੀਂ ਤਾਂ ਪਤਾ ਕਿਵੇਂ ਲੱਗੇਗਾ? ਮਹਾਰਾਜ ਜੀ ਤਾਂ ਅੰਤਰਯਾਮੀ ਹਨ, ਪਰ ਮਹਾਰਾਜ ਜੀ ਕਈ ਵਾਰੀ ਆਪਣੇ ਸਿੱਖਾਂ ਦੇ ਮੁਖ ਤੋਂ ਉਹ ਜਿਹੜੀ ਸਾਰੀ ਗੱਲ ਹੈ ਸੁਣਨਾ ਚਾਹੁੰਦੇ ਹਨ ਕਿ ਭਾਈ ਸੰਗਤ ਨੂੰ ਵੀ ਪਤਾ ਲੱਗੇ, ਸੰਗਤ ਨੂੰ ਚਾਨਣਾ ਹੋਵੇ। ਕਿਤਨੇ ਦੁੱਖਾਂ ਵਿੱਚ, ਕਿਤਨੇ ਦਰਦਾਂ ਵਿੱਚ ਲੋਕ ਜੀ ਰਹੇ ਹਨ। ਜਦੋਂ ਮਹਾਰਾਜ ਨੇ ਆਖਿਆ, ਸੰਗਤ ਵਿੱਚ ਦੱਸੋ ਕੀ ਗੱਲ ਹੋ ਗਈ ਹੈ, ਤਦ ਭਾਈ ਨੱਥਾ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਜੀ, ਅਸਲ ਦੇ ਵਿੱਚ ਮੈਂ ਦੁੱਖ ਇਸ ਗੱਲ ਤੋਂ ਹਾਂ ਕਿ ਮੇਰੀ ਮੁਟਿਆਰ ਧੀ ਹੈ, ਮੁਟਿਆਰ ਲੜਕੀ ਹੈ, ਉਹਦੇ ਸਿਰ ਮੁਸਲਮਾਨ ਇੱਕ ਕੋਈ ਤਾਂਤਰਿਕ ਹੈ, ਉਹਨੂੰ ਕੁਝ ਧੂੜ ਦਿੱਤਾ ਹੈ। ਉਸ ਦੇ ਕਹਿਣ ਦਾ ਭਾਵ ਸੀ ਕੋਈ ਜਾਦੂ ਤੰਤਰ ਮੰਤਰ ਟੂਣਾ ਵਗੈਰਾ ਕਰ ਦਿੱਤਾ ਹੈ। ਉਹ ਸਾਡੇ ਕਹਿਣੇ ਤੋਂ ਬਾਹਰ ਹੋ ਗਈ ਹੈ। ਇਹ ਤਾਂਤਰਿਕ ਪਹਿਲਾਂ ਮੌਲਵੀ ਹੁੰਦਾ ਸੀ, ਫਿਰ ਹੁਣ ਉਹ ਗਲਤ ਪਾਸੇ ਪੈ ਗਿਆ ਹੈ। ਇਸ ਕਰਕੇ ਜੇ ਅਸੀਂ ਕਹਿੰਦੇ ਹਾਂ ਤੇਰਾ ਵਿਆਹ ਕਰ ਦਈਏ ਤਾਂ ਚੀਕਾਂ ਮਾਰਨ ਲੱਗ ਪੈਂਦੀ ਹੈ, ਤੇ ਜੇ ਅਸੀਂ ਆਖੀਏ ਉੱਥੇ ਨਾ ਜਾ ਤਾਂ ਕਹਿੰਦੀ ਹੈ ਮੈਂ ਉੱਥੇ ਹੀ ਜਾਵਾਂਗੀ, ਆਪ ਜੀ ਦੇ ਕੋਲ ਵੀ ਨਹੀਂ ਆਉਂਦੀ। ਅਸੀਂ ਬਹੁਤ ਯਤਨ ਕੀਤਾ ਸਾਡੇ ਨਾਲ ਅਨੰਦਪੁਰ ਚੱਲ, ਪਰ ਆਉਂਦੀ ਨਹੀਂ।
ਸਤਿਗੁਰੂ ਜੀ, ਜਿਹੜੇ ਲੋਕ ਹਨ ਨਾ, ਉਹ ਸਾਨੂੰ ਵੀਹ ਵੀਹ ਗੱਲਾਂ ਕਹਿੰਦੇ ਹਨ ਸਾਡੀ ਧੀ ਦੀ ਬਾਬਤ, ਸਾਡੇ ਉੱਤੇ ਦਇਆ ਕਰੋ ਗੁਰੂ ਮਹਾਰਾਜ ਜੀ, ਕਿਰਪਾ ਕਰੋ। ਹੁਣ ਆਪ ਜੀ ਤੋਂ ਬਿਨਾਂ ਇਹ ਜਿਹੜਾ ਕਾਰਜ ਹੈ ਪੂਰਾ ਨਹੀਂ ਹੋਣਾ। ਸਾਡੀ ਲੜਕੀ ਘਰ ਆਵੇ, ਗੁਰੂ ਘਰ ਦੀ ਪ੍ਰੇਮੀ ਬਣੇ ਤੇ ਸੰਗਤ ਇੱਥੇ ਕਰੇ। ਸਾਡੀ ਧੀ ਤੇ ਕਿਰਪਾ ਕਰੋ, ਆਪ ਜੀ ਦੀ ਹੀ ਬੇਟੀ ਹੈ। ਤਦ ਮਹਾਰਾਜ ਨੇ ਨੇਤਰ ਬੰਦ ਕਰ ਲਏ। ਅੰਤਰਯਾਮੀ ਸਤਿਗੁਰੂ ਜੀ ਘਟ ਘਟ ਦੀਆਂ ਜਾਣਨਹਾਰ ਹਨ। ਮਹਾਰਾਜ ਨੇ ਜਦੋਂ ਅੰਤਰ ਧਿਆਨ ਹੋ ਕੇ ਦੇਖਿਆ ਨਾ, ਸੱਚਮੁੱਚ ਉਸ ਸਿੱਖ ਦੀ ਲੜਕੀ ਉਸ ਵੇਲੇ ਉਹ ਜਿਹੜਾ ਤਾਂਤਰਿਕ ਸੀ ਉਹਦੇ ਕੋਲ ਬੈਠੀ ਹੋਈ ਗੱਲਾਂ ਕਰੀ ਜਾਂਦੀ ਸੀ ਤੇ ਉਹ ਤਾਂਤਰਿਕ ਕੀ ਕਰੀ ਜਾਂਦਾ ਹੈ, ਉਹ ਗੁਰੂ ਘਰ ਦੀ ਨਿੰਦਿਆ ਕਰੀ ਜਾਂਦਾ ਹੈ, ਬਾਬਾ ਨਾਨਕ ਜੀ ਦੀ ਨਿੰਦਿਆ ਕਰੀ ਜਾਂਦਾ ਹੈ ਤੇ ਉਹਨੂੰ ਕਹਿ ਰਿਹਾ ਹੈ, ਤੂੰ ਉੱਥੇ ਨਾ ਜਾਈਂ ਭੁੱਲ ਕੇ ਵੀ ਅਨੰਦਪੁਰ ਕਦੇ, ਇਹ ਸ਼ੈਤਾਨ ਹਨ। ਗੁਰੂ ਮਹਾਰਾਜ ਜੀ ਨੂੰ ਇਸ ਤਰ੍ਹਾਂ ਗੱਲਾਂ ਕਰਕੇ ਕਹਿ ਰਿਹਾ ਹੈ ਤੇ ਆਪਣੀ ਸੋਭਾ ਕਰੀ ਜਾਂਦਾ ਹੈ। ਉਸ ਲੜਕੀ ਉੱਤੇ ਉਹ ਇੱਕ ਤਰ੍ਹਾਂ ਪਿਆਰ ਦੇ ਡੋਰੇ ਸੁੱਟ ਰਿਹਾ ਸੀ, ਆਪਣੇ ਕਲਾਵੇ ਵਿੱਚ ਲੈ ਰਿਹਾ ਸੀ। ਇਹ ਤਾਂਤਰਿਕਾਂ ਦਾ ਕੰਮ ਹੀ ਹੁੰਦਾ ਹੈ, ਜਾਂ ਤਾਂ ਇਹ ਬੱਚਿਆਂ ਦੀ ਬਲੀ ਦਿੰਦੇ ਹੁੰਦੇ ਹਨ ਤੇ ਪੁੱਠੇ ਸਿੱਧੇ ਕੰਮ ਇਹਨਾਂ ਦੇ ਹੁੰਦੇ ਹਨ। ਮਹਾਰਾਜ ਨੇ ਇਹ ਵੀ ਜਾਣਿਆ, ਇਹ ਪਹਿਲਾਂ ਮੌਲਵੀ ਸੀਗਾ, ਚੰਗਾ ਭਲਾ ਨਮਾਜ਼ ਪੜ੍ਹਦਾ ਹੁੰਦਾ ਸੀ, ਹੁਣ ਜੀਵਨ ਕਿੰਨਾ ਮੈਲਾ ਕਰ ਲਿਆ ਹੈ, ਪੁੱਠੇ ਪਾਸੇ ਲੱਗ ਗਿਆ ਹੈ, ਕਿਸ ਤਰ੍ਹਾਂ ਇੱਕ ਕੁਆਰੀ ਕੰਨਿਆ ਦਾ ਧਰਮ ਲੁੱਟਣਾ ਚਾਹੁੰਦਾ ਹੈ। ਮਹਾਰਾਜ ਜੀ ਨੇ ਕੰਨਿਆ ਦਾ ਸਤ ਧਰਮ ਬਚਾਉਣ ਵਾਸਤੇ ਦਇਆ ਕੀਤੀ, ਕਿਉਂਕਿ ਜਿਹਦੇ ਵੱਲ ਮਹਾਰਾਜ ਹੋ ਜਾਣ ਉਹਦਾ ਤਾਂ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਐਸਾ ਭਾਣਾ ਵਰਤਿਆ, ਮਹਾਰਾਜ ਨੇ ਵਰਤਾ ਦਿੱਤਾ। ਉਹ ਤਾਂਤਰਿਕ ਜਿਹੜਾ ਸੀਗਾ ਉਹਦੇ ਢਿੱਡ ਵਿੱਚ ਪੀੜ ਪਾਉਣ ਲਾ ਦਿੱਤੀ। ਐਨੀ ਪੀੜ ਹੋਈ ਕਿ ਉਹ ਤੜਫਣ ਲੱਗ ਪਿਆ। ਐਨਾ ਜ਼ਿਆਦਾ ਦਰਦ ਹੋਇਆ, ਉਸ ਤੋਂ ਸਹਾ ਨਹੀਂ ਗਿਆ। ਜਦੋਂ ਉਹਨੂੰ ਦਰਦ ਹੋਣ ਲੱਗਾ ਤਾਂ ਉਹ ਕੰਨਿਆ ਉੱਠ ਕੇ ਆਪਣੇ ਘਰੇ ਆ ਗਈ ਤੇ ਉਹਦੇ ਚਿੱਤ ਨੂੰ ਵੀ ਤਸੱਲੀ ਹੋਈ।
ਮਹਾਰਾਜ ਨੇ ਨੇਤਰ ਖੋਲ੍ਹੇ ਤੇ ਸਿੱਖ ਨੂੰ ਕਿਹਾ, ਭਾਈ ਨੱਥਾ ਸਿੰਘ ਜੀ, ਜਾਓ ਤੁਸੀਂ ਘਰੇ ਜਾਓ, ਤੁਹਾਡੀ ਬੇਟੀ ਘਰ ਆ ਚੁੱਕੀ ਹੈ, ਉਹਨੂੰ ਇੱਥੇ ਲੈ ਕੇ ਆਇਓ। ਜੇ ਉਹ ਨਾਲ ਨਾ ਤੁਰੇ, ਉਹ ਜਿੱਦ ਕਰੇਗੀ। ਤੁਸੀਂ ਕੀ ਕਰਨਾ, ਬਾਬਾ ਨਾਨਕ ਜੀ ਦੀ ਬਾਣੀ ਹੈ ਸ੍ਰੀ ਜਪੁਜੀ ਸਾਹਿਬ, ਉਹਦੀਆਂ ਪਹਿਲੀਆਂ ਪੰਜ ਪੌੜੀਆਂ ਦਾ ਪਾਠ ਉਹਦੇ ਲਾਗੇ ਕਰਨਾ, ਜ਼ਰੂਰ ਆਵੇਗੀ। ਮਹਾਰਾਜ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਭਾਈ ਨੱਥਾ ਸਿੰਘ ਜੀ ਆਪਣੇ ਘਰ ਨੂੰ ਆ ਗਏ। ਮਹਾਰਾਜ ਜੀ ਦੀ ਕਿਰਪਾ ਨਾਲ ਦੇਖਿਆ, ਉਹ ਜਿਹੜੀ ਭਾਈ ਨੱਥਾ ਸਿੰਘ ਜੀ ਦੀ ਬੇਟੀ ਸੀ ਘਰੇ ਆ ਚੁੱਕੀ ਹੈ, ਤਾਂ ਯਕੀਨ ਹੋ ਗਿਆ ਉਹਨੂੰ ਕਿ ਸਤਿਗੁਰੂ ਜੀ ਨੇ ਕਿਹਾ ਸੀ ਉਹ ਘਰੇ ਆ ਗਈ ਹੈ, ਤੇ ਸੱਚ ਵਿੱਚ ਹੀ ਘਰੇ ਸੀ। ਹੁਣ ਜਦੋਂ ਲੜਕੀ ਨੇ ਆਪਣੀ ਮਾਤਾ ਤੇ ਪਿਤਾ ਨੂੰ ਦੇਖਿਆ ਤਾਂ ਦੇਖ ਕੇ ਉਹਨੂੰ ਗੁੱਸਾ ਆ ਗਿਆ, ਪਹਿਲਾਂ ਵਾਂਗ ਜਿਵੇਂ ਆਉਂਦਾ ਸੀ। ਆਪਣੇ ਪਿਤਾ ਨੂੰ ਦੇਖ ਕੇ ਉੱਚੀ ਉੱਚੀ ਕਹਿਣ ਲੱਗੀ, ਮੈਂ ਤੁਹਾਡੇ ਘਰੇ ਨਹੀਂ ਰਹਿਣਾ, ਮੈਂ ਤੁਹਾਡੇ ਘਰੇ ਨਹੀਂ ਰਹਿਣਾ, ਮੇਰਾ ਵਿਆਹ ਕਿਸੇ ਤੁਰਕ ਨਾਲ ਕਰ ਦਿਓ। ਇਹ ਸੁਣ ਕੇ ਭਾਈ ਨੱਥਾ ਸਿੰਘ ਜੀ ਦੇ ਹਿਰਦੇ ਨੂੰ ਬਹੁਤ ਠੇਸ ਲੱਗੀ। ਉਸ ਵੇਲੇ ਉਹਨਾਂ ਨੂੰ ਯਾਦ ਆਇਆ, ਮਹਾਰਾਜ ਨੇ ਕਿਹਾ ਸੀ ਇਹਦੇ ਲਾਗੇ ਪਾਠ ਕਰਿਓ ਸ੍ਰੀ ਜਪੁਜੀ ਸਾਹਿਬ ਦੀ ਪੰਜ ਪੌੜੀਆਂ ਦੀ ਬਾਣੀ ਦਾ। ਸਿੱਖ ਸੀ, ਗੁਰੂ ਦੀ ਬਾਣੀ ਪੜ੍ਹਦਾ ਸੀ। ਸਤਿਗੁਰੂ ਜੀ ਦੇ ਦੱਸੇ ਹੋਏ ਵਿਧੀ ਅਨੁਸਾਰ ਉਹਨੇ ਜਪੁਜੀ ਸਾਹਿਬ ਦੀਆਂ ਪੰਜਾਂ ਪੌੜੀਆਂ ਦਾ ਜਦੋਂ ਪਾਠ ਕੀਤਾ, ਜਿਵੇਂ ਉਹਦੇ ਕੰਨਾਂ ਵਿੱਚ ਬਾਣੀ ਪਈ ਨਾ, ਉਹਦੇ ਹਿਰਦੇ ਨੂੰ ਕੰਬਣੀ ਚੜ੍ਹ ਗਈ। ਇਹਦੇ ਹਿਰਦੇ ਨੂੰ ਕੰਬਣੀ ਚੜ੍ਹ ਗਈ, ਸਿਰ ਤੋਂ ਲੈ ਕੇ ਪੈਰਾਂ ਤੱਕ ਹਿੱਲੀ ਉਹ ਲੜਕੀ। ਫਿਰ ਚੁੱਪ ਕਰਕੇ ਬੈਠ ਗਈ। ਉਹਨੂੰ ਬੈਠੀ ਵੇਖ ਕੇ ਸਿੱਖ ਤੇ ਸਿੱਖਣੀ ਨੇ ਸਤਿਨਾਮ ਵਾਹਿਗੁਰੂ ਜੀ ਦਾ ਬਾਅਦ ਵਿੱਚ ਜਾਪ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਐਸਾ ਅਸਰ ਹੋਇਆ, ਉਸ ਕੰਨਿਆ ਨੇ ਬਹੁਤ ਸਮੇਂ ਬਾਅਦ ਵਾਹਿਗੁਰੂ ਸ਼ਬਦ ਆਖਿਆ। ਪਹਿਲਾਂ ਨਹੀਂ ਸੀ ਆਖਦੀ ਵਾਹਿਗੁਰੂ, ਪਹਿਲਾਂ ਤਾਂ ਹੋਰ ਹੀ ਗੱਲਾਂ ਕਰਦੀ ਰਹਿੰਦੀ ਸੀ, ਮੇਰਾ ਵਿਆਹ ਕਿਸੇ ਤੁਰਕ ਨਾਲ ਕਰ ਦਿਓ, ਮੈਂ ਤਾਂ ਉਸ ਤਾਂਤਰਿਕ ਕੋਲ ਹੀ ਜਾਣਾ ਹੈ। ਜਦੋਂ ਉਹ ਪਹਿਲਾਂ ਕਦੀ ਵਾਹਿਗੁਰੂ ਸ਼ਬਦ ਨਹੀਂ ਸੀ ਆਖਦੀ ਹੁੰਦੀ, ਅੱਜ ਵਾਹਿਗੁਰੂ ਆਖਿਆ। ਮਾਤਾ ਪਿਤਾ ਦੇ ਮਨ ਨੂੰ ਤਸੱਲੀ ਹੋ ਗਈ ਕਿ ਸਾਡੀ ਬੱਚੀ ਹੁਣ ਠੀਕ ਹੋ ਜਾਏਗੀ।
ਆਸ ਬੱਝੀ। ਅਗਲੇ ਦਿਨ ਭਾਈ ਨੱਥਾ ਸਿੰਘ ਜੀ ਆਪਣੀ ਬੱਚੀ ਨੂੰ ਲੈ ਕੇ ਅਨੰਦਪੁਰ ਸਾਹਿਬ ਆਏ। ਗੁਰੂ ਮਹਾਰਾਜ ਜੀ ਕੋਲ ਜਦੋਂ ਆਏ ਤਾਂ ਗੁਰੂ ਜੀ ਨੇ ਆਪਣੇ ਕੋਲ ਬਿਠਾ ਲਿਆ, ਆਖਿਆ, ਤੂੰ ਤਾਂ ਮੇਰੀ ਧੀ ਹੈ ਤੇ ਜੇ ਤੂੰ ਮੇਰੀ ਧੀ ਹੈ ਤੇ ਧੀ ਤੈਨੂੰ ਬਣਨਾ ਪਵੇਗਾ, ਕਹਿਣ ਨਾਲ ਨਹੀਂ, ਅਸੀਂ ਤੇਰੇ ਪਿਤਾ ਹਾਂ, ਅੱਜ ਤੋਂ ਬਾਅਦ ਤੂੰ ਸਾਡੀ ਪੁੱਤਰੀ ਹੈ। ਤਦ ਉਹਨੇ ਮਹਾਰਾਜ ਦਾ ਵਚਨ ਮੰਨਿਆ। ਮਹਾਰਾਜ ਨੇ ਪੰਜਾਂ ਸਿੰਘਾਂ ਨੂੰ ਕਿਹਾ, ਭਾਈ ਇਹਨਾਂ ਨੂੰ ਅੰਮ੍ਰਿਤ ਛਕਾਓ। ਗੁਰੂ ਜੀ ਦੀ ਦੱਸੀ ਮਰਿਆਦਾ ਅਨੁਸਾਰ ਉਹਨੂੰ ਅੰਮ੍ਰਿਤ ਛਕਾਇਆ ਗਿਆ। ਖੰਡੇ ਦੀ ਪੌਲ ਜਦੋਂ ਲੈ ਲਈ ਨਾ, ਕੰਨਿਆ ਦਾ ਜਨਮ ਮਰਨ ਹੀ ਸੰਵਰ ਗਿਆ, ਉਹਦਾ ਧਰਮ ਵੀ ਬਚ ਗਿਆ। ਤੁਰਕਾਂ ਨੂੰ ਮੰਦੇ ਸ਼ਬਦ ਕਹਿਣ ਲੱਗੀ। ਸਾਰਾ ਕੁਝ ਪਤਾ ਲੱਗ ਗਿਆ ਕਿ ਉਹਨੇ ਕੀ ਕੀ ਇਹਦੇ ਨਾਲ ਕੀਤਾ ਹੈ, ਕਿਸ ਤਰ੍ਹਾਂ ਇਹਨੂੰ ਆਪਣੇ ਜਾਲ ਵਿੱਚ ਫਸਾਇਆ ਸੀ। ਸੱਚ ਸਾਹਮਣੇ ਆ ਗਿਆ। ਉਹਨੇ ਮਾਤਾ ਪਿਤਾ ਨੂੰ ਸ੍ਰੀ ਅਨੰਦਪੁਰ ਸਾਹਿਬ ਵਿੱਚ ਆਖ ਦਿੱਤਾ, ਹੁਣ ਮੇਰਾ ਵਿਆਹ ਵੀ ਕਰ ਦਿਓ, ਕਿਸੇ ਸਿੰਘ ਦੇ ਨਾਲ ਕਰਿਓ। ਇਸ ਸਮੇਂ ਮੈਂ ਸਿੰਘਣੀ ਸਜ ਗਈ ਹਾਂ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ ਕਿ ਮੈਂ ਤਾਂਤਰਿਕ ਕੋਲ ਜਾਂਦੀ ਸੀ, ਹੁਣ ਮੇਰਾ ਵਿਆਹ ਵੀ ਨਹੀਂ ਹੋਣਾ। ਫਿਰ ਉਹ ਰੋਣ ਲੱਗ ਪਈ। ਤਦ ਮਹਾਰਾਜ ਨੇ ਆਖਿਆ, ਸਭ ਕੁਝ ਹੋ ਜਾਏਗਾ। ਤੇ ਗੁਰੂ ਪਿਆਰਿਓ, ਮਹਾਰਾਜ ਕਹਿਣ ਉਹ ਗੱਲ ਹੋਵੇ ਨਾ, ਐਦਾਂ ਹੋ ਹੀ ਨਹੀਂ ਸਕਦਾ। ਪਹਾੜ, ਧਰਤੀ, ਪਾਣੀ ਤੇ ਹਵਾ ਜਿਹੜੇ ਹਨ ਇਹ ਨਾਸ ਹੋ ਸਕਦੇ ਹਨ, ਪਰ ਗੁਰੂ ਦਾ ਜਿਹੜਾ ਬਚਨ ਹੈ ਕਦੇ ਨਾਸ ਨਹੀਂ ਹੁੰਦਾ। ਉਹ ਹੋ ਕੇ ਹੀ ਰਹੇਗਾ। ਜੋ ਗੁਰੂ ਜੀ ਨੇ ਕਹਿ ਦਿੱਤਾ ਉਹ ਹੋ ਕੇ ਹੀ ਰਹਿੰਦਾ ਹੈ। ਮਹਾਰਾਜ ਨੇ ਆਖਿਆ, ਤੂੰ ਤਾਂ ਮੇਰੀ ਧੀ ਹੈ, ਰੋਣਾ ਨਹੀਂ, ਵਾਹਿਗੁਰੂ ਵਾਹਿਗੁਰੂ ਕਹਿਣਾ ਹੈ। ਉਸੇ ਵਕਤ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਹੀ ਇੱਕ ਸਿੰਘ ਨਾਲ ਉਹਦੀ ਸ਼ਾਦੀ ਕਰਵਾ ਦਿੱਤੀ। ਮਹਾਰਾਜ ਨੇ ਆਪਣੇ ਸਿੱਖ ਭਾਈ ਨੱਥਾ ਸਿੰਘ ਜੀ ਦੀ ਚਿੰਤਾ ਦੂਰ ਕਰ ਦਿੱਤੀ। ਫਿਰ ਉਹ ਕਹਿਣ ਲੱਗੀ, ਮੈਂ ਤਾਂ ਹੁਣ ਗੁਰੂ ਘਰ ਵਿੱਚ ਸੇਵਾ ਕਰਨੀ ਹੈ, ਇੱਥੇ ਹੀ ਆਇਆ ਕਰਾਂਗੀ। ਗੁਰੂ ਪਿਆਰਿਓ, ਫਿਰ ਉਹ ਦੋਵੇਂ ਜੀ ਗੁਰੂ ਘਰ ਦੀ ਸੇਵਾ ਵਿੱਚ ਲੱਗੇ ਰਹਿੰਦੇ। ਉਹ ਪ੍ਰੇਮੀ ਬਣ ਗਏ ਗੁਰੂ ਘਰ ਦੇ, ਸ੍ਰੀ ਅਨੰਦਪੁਰ ਸਾਹਿਬ ਦੇ ਵਾਸੀ ਬਣ ਗਏ। ਉਹਨਾਂ ਦਾ ਜੀਵਨ ਬਦਲ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।